ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਵਾ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਹਰਪਾਲ ਸਿੰਘ ਹੋਣਾ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9945949925।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆ ਵੈੜ ਤੋਂ ਕਰੀਏ ਸ਼ੁਰੂਆਤ ਜੀ?
ਨਹੀਂ, ਆ ਮੱਝ ਤੋਂ ਕਰ ਲਈਏ, ਬੈਠ ਬਾਅਦ 'ਚ ਦਿਖਾ ਲਾਂਗੇ ਵੀਰ ਜੀ।
ਠੀਕ ਹੈ ਜੀ, ਦੱਸਿਓ ਹਾਂ ਭਾਜੀ ਇਹਦੇ ਬਾਰੇ ਫਿਰ।
ਹਾਂਜੀ। ਇਹ ਤੀਸਰਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ।
ਆ ਸੂਈ ਨੂੰ 9-10 ਦਿਨ ਹੋ ਗਏ ਆ।
ਠੀਕ ਹੈ ਜੀ।
ਇਹ ਟਾਈਮ ਜਿਹੜਾ ਸਹੀ ਦੁੱਧ ਮਿਲਣਾ ਨਾ 10 ਕਿਲੋ ਤਿਆਰ ਜੀ।
ਅੱਛਾ ਜੀ।
ਅਜੇ ਮੈਲਾ ਮੂਲਾ ਮਾਰ ਕੇ 2 ਕਿਲੋ ਹੋਰ ਮੱਝ ਦੁੱਧ ਵਾਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, 10 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਪਿੱਛੇ ਫੀਮੇਲ ਕਾਫ ਆ ਗਿਆ ਜੇ ਤੇ ਸੂਆ ਤੀਸਰਾ ਸੂਈ ਆ।
ਮਗਰ ਕੱਟੀ ਜੇ ਇਹਦੇ। ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਜੈਡ ਬਲੈਕ ਆ ਗਈ। ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਥਣਾਂ ਦਾ ਸਾਈਜ਼ ਗੈਪ ਜਿਹੜਾ ਲਾਗੇ ਤੋਂ ਵੀ ਚੈੱਕ ਕਰਾ ਲੈਂਦੇ, ਚੰਗਾ ਲੱਗਾ ਵਾ, ਕੱਲਾ ਕੱਲਾ ਲੱਗਾ ਪਿਆ ਥਣਾਂ ਦਾ ਸਾਈਜ਼ ਗੈਪ। ਤੇ ਪਿੱਠ ਪੂੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਚੰਗਾ ਆ ਗਿਆ। ਤੇ 12 ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ। ਚਲੋ ਵੀ ਚੰਗੀ ਸਾਂਭ ਵਾਲਾ ਭਰਾ ਖੜੇ। ਕੱਟੀ ਆ ਗਈ ਪਿੱਛੇ ਭਾਜੀ?
ਹਾਂ, ਕੱਟੀ ਜੱਗੇ ਵੀਰ ਮਗਰ।
ਠੀਕ ਆ ਜੀ, ਫੀਮੇਲ ਕਾਫ ਜੀ। ਕਿਹੜਾ ਜੀ ਆ ਕਾਲਾ?
ਆ ਉਰਲੇ ਪਾਸੇ ਕੱਟੀ, ਪਰਲਾ ਕੱਟਾ ਜੀ।
ਠੀਕ ਆ, ਠੀਕ ਆ। ਆਹ ਵਾਲਾ ਆ ਗਿਆ ਜੀ, ਬੱਲੇ ਮੱਥੇ ਵਾਲੀ ਨੀਲੀ ਰਾਵੀ ਦੇ ਵਿੱਚ ਆ।
ਤਾਜ਼ੀ, ਬਿਲਕੁਲ ਤਾਜ਼ੀਆਂ ਜੱਗੇ ਵੀਰ।
ਅੱਛਾ ਜੀ।
ਹਾਂ, ਬਿਲਕੁਲ ਤਾਜ਼ਾ ਮਾਲ ਹੈ।
ਠੀਕ ਆ, ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਕਰਨਾ ਭਾਜੀ ਫਿਰ?
ਮੁੱਲ ਜੱਗੇ ਵੀਰ ਇਹਦਾ ਕਰ ਲਈਏ 75,000 ਨਾ ਕਰ ਲਈਏ।
75,000 ਕਰ ਦਈਏ ਜਾਇਜ਼ ਜਿਹਾ ਹੀ।
ਹਾਂਜੀ ਹਾਂਜੀ। ਇਹ ਜੱਗੇ ਵੀਰ ਛੋੜ ਹੀ ਕਰਾਂਗੇ ਆਪਾਂ, 65,000 ਦੀ ਦੇ ਦਾਂਗੇ।
ਅੱਛਾ ਜੀ। 65 ਦੀ?
ਹਾਂ।
ਥੋੜਾ ਬਹੁਤਾ ਕਰ ਦਈਏ।
ਤੇ ਥੋੜਾ ਬਹੁਤਾ ਨਾ ਕਰੀਏ, ਚੰਗੀ 10 ਕਿਲੋ ਦੁੱਧ, ਮਗਰ ਕੱਟੀ ਤਾਜ਼ੀ ਸੂਈ, 2 ਕਿਲੋ ਹੋਰ ਬਚਣਾ, 12 ਕਿਲੋ ਦੁੱਧ ਹੀ ਜਾਣਾ ਆ।
ਹਾਂਜੀ ਹਾਂਜੀ।
ਆਹ ਭਾਅ ਨਹੀਂ ਜੱਗੇ ਵੀਰ ਕਿਤੇ ਵੀ ਲੱਭਣਾ।
ਨਹੀਂ, ਸਹੀ ਗੱਲ ਆ, ਕਰ ਦਈਏ।
ਹੈਂ ਤੇ ਲੱਭ ਜੂਗਾ।
ਜਿੱਥੋਂ 200 ਰੁਪਇਆ ਛੋੜ ਹੀ ਕਰਨੀ ਆ ਉਹ ਕਰ ਦਈਏ।
ਹਾਂ ਹਾਂਜੀ।
ਜੇ ਚ 200 ਰੁਪਇਆ ਛੋੜ ਹੀ ਕਰਨੀ।
ਛੋੜ ਵਾਲੇ ਕੰਮ ਕਰ ਦਈਏ।
ਹਾਂਜੀ।
ਹਾਂ ਨਾ, ਜਿਹੜੀ ਜੱਗੇ ਵੀਰ ਆਪਾਂ ਦੇਣੀ ਨਾ, ਪੂਰੇ 63,000 ਦੀ ਦਵਾਂਗੇ।
ਹਾਂਜੀ। ਅੱਛਾ ਜੀ।
ਛੋੜ ਹੀ ਕਰਾਂਗੇ ਉਹ ਚੋਂ।
ਠੀਕ ਆ, ਠੀਕ ਆ।
ਹਾਂ ਹਾਂ, 10 ਕਿਲੋ ਤਿਆਰ।
ਲਓ ਜੀ, 63,000 ਦੀ ਸੱਜਰ ਸੂਈ ਦਾ ਦੁੱਧ ਵੀ 10 ਲੀਟਰ ਜਿਹੜਾ ਤਿਆਰ ਤੇ 12 ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊ।
ਤੇ ਇਧਰ ਵੇਖ ਜੱਗੇ ਵੀਰ, ਦਿਖਾ ਦੋ, ਇੰਨੀਆਂ ਚਾਰੂ ਮੱਝਾਂ ਕੋਈ ਹਿਸਾਬ ਨਹੀਂ, ਪਰਾਲੀ ਖਾਈ ਜਾਂਦੀਆਂ ਸੁੱਕੀ ਤੂੜੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਚੈੱਕ ਕਰ ਸਕਦੇ ਜੀ, ਹਰੇ ਹੋਏ ਤੁਹਾਨੂੰ ਪਤਾ ਕਿ ਛੋੜਿਆ।
ਹਾਂਜੀ ਹੂੰ ਹਾਂਜੀ।
ਤੇ ਭਾਜੀ, ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹਨੂੰ ਅੱਜ ਚੌਥਾ ਦਿਨ ਜੱਗੇ ਵੀਰ ਹੋ ਗਿਆ ਸੂਈ ਨੂੰ।
ਅੱਛਾ ਜੀ।
ਇਹਦੇ ਥੱਲੇ ਆ ਟਾਈਮ ਜਿਹੜਾ ਮੰਨ ਲਓ ਵੀ ਦੁੱਧ ਤੋਂ ਗੱਲ ਕੋਈ ਬੋਲੀ ਕਿੱਲੇ 8 ਕਿਲੋ ਤਿਆਰ ਹੋ ਗਈ।
ਹਾਂਜੀ।
ਮਗਰ ਇਹਦੇ ਕੱਟਾ ਜੀ।
ਠੀਕ ਆ। ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ ਇਹਦੇ।
ਹਾਂ, ਮੈਂ ਨਾ ਚਾਰੂ ਜੱਗੇ ਵੀਰ, ਇਹ ਵੀ ਬੜੀ ਜ਼ਿਆਦਾ ਚਾਰੂ ਆ ਤੇ ਮੂੰਹ ਨਹੀਂ ਪੁੱਟਣ ਦਿਆ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਹਾਂਜੀ।
ਸੂਆ ਇਹ?
ਇਹ ਤੀਸਰਾ ਵੀ ਸੂਈ ਜੱਗੇ ਵੀਰ।
ਠੀਕ ਆ। ਲਓ ਜੀ, ਇਹ ਵੀ ਅੱਛਾ ਜੀ।
ਘਰ ਵਾਲੇ ਦੂਸਰਾ ਦਾ ਹੀ ਤੀਸਰਾ ਆਖਾਂਗੇ। ਹਾਂ।
ਲਓ ਜੀ, ਸੂਆ ਇਹ ਵੀ ਤੀਸਰਾ ਸੂਈ ਜੇ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਥੋੜਾ ਜਿਹਾ ਬੱਲਾ ਮੱਥਾ ਆ ਗਿਆ ਵਾ ਤੇ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ। ਇਹ ਕਿੰਨਾ ਕੁ ਭਰ ਜੂਗੀ ਭਾਜੀ?
ਜੱਗੇ ਵੀਰ, ਇਹਦੀ ਘਰ ਵਾਲਾ ਗਰੰਟੀ ਬੜੀ ਦਿੱਤੀ ਦੁੱਧ ਦੀ।
ਅੱਛਾ ਜੀ।
ਕਹਿੰਦੇ ਜੇ 12 ਕਿਲੋ ਦੁੱਧ ਨਾ ਦਊਗੀ, ਸਾਡੇ ਘਰ ਬਣ ਜਿਓ। ਪਰ ਚਵਾ ਪਸਮਾ ਬੜਾ ਦੁੱਧ ਦੇ ਦੇਣਾ, 11 12 ਕਿਲੋ ਖੁੱਲਾ ਡੁੱਲਾ ਦੇਈ ਜਾਣਾ ਇਹਨੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ।
ਠੀਕ ਹੈ। ਲਓ ਜੀ, 11 12 ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਤੇ ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਦੇ। ਥਣ ਜਿਹੜਾ ਚੰਗਾ ਲੱਗਾ ਵਾ, ਨੋਕ ਵਾਲਾ ਥਣ ਲੱਗਾ ਪਿਆ ਵਾ।
ਮਨਾ ਜੱਗੇ ਵੀਰ, ਅਜੇ ਟਾਈਮ ਵੀ ਕੁੱਖ ਨਹੀਂ ਹੋਇਆ। ਅਜੇ ਟਾਈਮ ਮੇਰਾ 11 ਦਾ ਟਾਈਮ ਹੋਣਾ ਆ।
ਹਾਂਜੀ ਹਾਂਜੀ, ਆਹ ਚੈੱਕ ਕਰ ਸਕਦੇ ਤੁਸੀਂ। ਹਾਂਜੀ।
ਹਾਂ, ਆ ਵੇਖੋ ਚਾਰੂ ਕਿੱਡੀ ਅਜੇ ਲਿਆ ਕੇ ਬੱਧੀ ਉਸੇ ਮੂੰਹ ਫੇਰ ਰੱਖ ਲਿਆ।
ਤੇ ਇਹਦਾ ਉਸੇ ਵੇਲੇ ਲੱਗ ਕੇ, ਸਹੀ ਗੱਲ ਹੈ, ਸਹੀ ਗੱਲ ਹੈ।
ਚਾਰੂ ਬੜੀਆਂ ਜੱਗੇ ਵੀਰ, ਕੋਈ ਸਾਂਭ ਵਾਲਾ ਲੈ ਜੇ ਨਾ, ਦੁੱਧ ਇਹਨਾਂ 12 12 ਕਿਲੋ ਕਰਨਾ ਹੈ।
ਹਾਂਜੀ। ਅੱਛਾ ਜੀ।
ਹਾਂ, ਵਧੀਆ ਖੁੱਲਾ ਡੁੱਲਾ ਕਰਨਾ ਹੈ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ, ਇਹ ਪੂਰੇ 65 ਦੀ ਦੇ ਦਾਂਗੇ।
ਪੂਰੇ ਦੀ?
ਹਾਂ।
ਇਹ ਚੋਂ ਵੀ ਛੱਡ ਦਈਏ 1000 ਕੁ।
ਹਜ਼ਾਰ ਛੱਡੀਏ?
ਹਾਂਜੀ ਹਾਂਜੀ।
ਹਜ਼ਾਰ ਨਾ ਛੱਡੀਏ, ਨਿਗਾ ਰੇਟ ਪਾ ਦੇਣੇ ਦਾ ਪੂਰੇ ਜੱਗੇ ਵੀ 60 ਦੀ ਦਵਾਂਗੇ।
ਠੀਕ ਆ। ਲਓ ਜੀ, 59,000 ਦੀ।
ਹਜ਼ਾਰ ਇੱਕ ਹੋਰ ਛੋੜ, 59,000 ਦੀ ਹਾਂ ਨਾ ਦਵਾਂਗੇ ਜੱਗੇ ਵੀਰ। 8 ਕਿਲੋ ਬੋਲੀ ਤਿਆਰ ਜੀ ਆ, ਬਿਲਕੁਲ ਤਾਜ਼ਾ ਬੱਚਾ ਜੀ।
ਠੀਕ ਹੈ, ਠੀਕ ਹੈ।
ਆ ਦਿਖਾ ਦੇ ਜੱਗੇ ਵੀਰ, ਆਹ ਵੇਖੋ, ਆ ਬਿਲਕੁਲ ਤਾਜ਼ਾ ਬੱਚਾ ਜੀ।
ਠੀਕ ਆ। ਲਓ ਜੀ, ਆਹ ਮੇਲ ਕਾਫ ਆ ਗਏ ਜੇ, ਬਿਲਕੁਲ ਹੀ ਅਜੇ ਤਾਜ਼ਾ ਵਾ, ਲੂਈ ਸਾਰੀ ਕਾਲੀ ਬੱਚੇ ਦੀ ਅਜੇ।
ਹਾਂ ਹਾਂ, ਬਿਲਕੁਲ ਤਾਜ਼ਾ। ਹਾਂ, ਇਹ ਘਰ ਜੱਗੇ ਵੀ 60 ਦੀ ਦਵਾਂਗੇ।
ਤੇ ਇੱਕ ਘੱਟ 60 ਦੀ। ਠੀਕ ਹੈ, ਠੀਕ ਹੈ। ਲਓ ਜੀ, 59,000 ਦੀ ਸੱਜਰ ਸੂਈ ਬਿਲਕੁਲ ਹੀ।
ਹਾਂਜੀ ਹਾਂ। ਪਰ ਇੰਨੇ ਦੀਆਂ ਕੋਈ ਜੱਗੇ ਵੀ ਦਿੰਦਾ ਨਹੀਂ। ਇਹ ਮੰਨ ਲਓ ਵੀ ਤੋਕੜਾਂ ਦਾ ਮੁੱਲ ਹੀ ਸੱਜਰਾ ਪਾਉਣ ਡੀਆਂ, ਮੰਨ ਲਾ ਤੋਕੜਾਂ ਦਾ ਮੁੱਲ ਹੀ ਇਹਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂ, ਇਹ ਮੰਨ ਲਾ ਵੀ ਦੋ ਦੋ, ਮੰਨ ਲਾ ਵੀ ਚੋ ਕੇ ਵੀ 4-4 ਮਹੀਨੇ ਫਿਰ ਬੰਦਾ ਇੰਨੇ ਰੁਪਈਏ ਵੜ ਸਕਦਾ।
ਵੱਟ ਸਕਦਾ ਬਿਲਕੁਲ ਹੀ, ਜਿਹੜਾ ਨਾਰਮਲ ਰੇਟ ਕਰਤਾ ਵੀਰ ਨੇ।
ਹਾਂ, ਤੋਕੜਾਂ ਗੱਭਣਾਂ ਜੱਗੇ ਵੀਰ ਮੈਨੂੰ ਭਾਵੇਂ 55 55 ਦੇ ਫੇਰ ਕੋਈ ਭਾਵੇਂ ਦੇ ਦੇ।
ਅੱਛਾ ਜੀ।
ਹਾਂ, ਫੇਰ ਲੈ ਲਾਂਗੇ ਆਪਾਂ।
ਠੀਕ ਠੀਕ ਹੈ, ਠੀਕ ਆ।
ਹਾਂ, ਇਹ ਪਹਿਲਾ ਸੂਆ ਜੱਗੇ ਵੀਰ ਸੂਣੀ ਆ, ਮੂੰਹ ਖੀਰੀ ਅਜੇ।
ਤੇ ਭਾਜੀ ਵੈੜ ਕਿਵੇਂ ਆ ਗਈ? ਅੱਛਾ ਜੀ, ਖੀਰੀ ਆ ਗਈ।
ਆਹ ਵੇਖੋ, ਇਹ ਥੋੜਾ ਇਹਨੇ ਲੱਤ ਲੁੱਤ ਮਾਰ ਜਾਣੀ ਹੈ।
ਠੀਕ ਹੈ, ਠੀਕ ਆ। ਨਹੀਂ, ਆ ਸੀਲ ਦੀਆਂ ਚੈੱਕ ਕਰ ਸਕਦੇ ਤੇ ਪਹਿਲਾ ਸੂਆ ਜੇ।
ਆ ਪਹਿਲਾ ਸੂਆ ਆ ਵੀਰ, ਭਾਵੇਂ ਡਿਮਾਂਡ ਬੜੀ ਹੁੰਦੀ ਵੀ ਠੰਡੀ ਧੀਰੀ ਸਾਨੂੰ ਸ਼ਾਹੀ ਵਾਲਾ ਵੱਛੀ ਚਾਹੀਦੀ ਆ।
ਅੱਛਾ ਜੀ।
ਆਹ ਇਹੋ ਜਿਹੀਆਂ ਲੱਭਣੀਆਂ ਕਿਤੇ ਘਰ ਘਰ ਕਿਤੇ ਹੈ, ਜਿੱਧਰੋਂ ਮਰਜ਼ੀ ਇਹਨਾਂ ਨੂੰ ਬਹਿ ਜਾ ਕੰਮਾਂ ਵਾਲੀਆਂ ਨੂੰ।
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
ਆਹ ਵੇਖੋ, ਆਹ ਵੇਖੋ, ਥਣ ਜੱਗੇ ਵੀਰ ਬੜਾ ਲੰਮਾ ਕੱਢਣਾ ਜਿਹਦੇ, ਅਜੇ ਹਫਤਾ ਇੱਕ ਕੱਚੀ ਆ ਵੱਛੀ ਅਜੇ, ਮੂੰਹ ਖੀਰੀ ਅਜੇ।
ਲਓ ਜੀ, ਸੀਲ ਤੇ ਸਲੱਗ ਆਪਾਂ ਕਹਿ ਸਕਦੇ ਆ ਤੇ ਥਣ ਥੁਣ ਵੀ ਚੰਗਾ ਕੱਢ ਜਾਣਾ ਇਹਨੇ। ਅੱਛਾ ਜੀ। ਠੀਕ ਹੈ, ਠੀਕ ਆ। ਅੱਛਾ ਜੀ।
ਹਾਂ,
ਲਓ ਜੀ, ਖੀਰੀ ਆ ਗਈ ਇਹਦੇ, ਡੇਢ ਹਫ਼ਤੇ ਕੁ ਦੇ ਆਸ-ਪਾਸ ਅਜੇ ਲੈ ਜੂਗੀ।
ਪਹਿਲਾ ਸੂਆ ਜੇ
ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ ਸੌਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ। ਕਿੰਨਾ ਕੁ ਤੁਹਾਡੇ ਹਿਸਾਬ ਨਾਲ ਭਰ ਜੂਗੀ ਦੁੱਧ ਭਾਜੀ?
ਜੱਗੇ ਵੀਰ, ਇਹਨੇ ਬਹੁਤਾ ਨਹੀਂ ਕਹਿੰਦੇ, 11 12 11 12 ਕਿਲੋ ਪਹਿਲੇ ਸਟਾਰਟਿੰਗ ਤੋਂ ਤੁਰਦੀ।
ਅੱਛਾ ਜੀ।
ਹਾਂ
ਠੀਕ ਆ। ਲਓ ਜੀ, 11 12 ਲੀਟਰ ਜਿਹੜਾ ਦੁੱਧ ਭਰੀ ਜਾਊਗੀ ਤੇ ਚੱਡਾ ਚੱਡਾ ਜਿਹੜਾ ਚੰਗਾ ਬਣਾ ਜਾਣਾ ਵਾ ਤੇ ਅਜੇ ਹਫ਼ਤੇ ਕੁ ਦੇ ਆਸ-ਪਾਸ ਟਾਈਮ ਲੈ ਜਾਊਗੀ।
ਤੇ ਇੱਧਰਲੀ ਸਾਈਡ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰ ਸਕਦੇ ਜੇ, ਚੰਗਾ ਲੱਗਾ ਵਾ ਥਣਾਂ ਦਾ ਸਾਈਜ਼ ਗੈਪ।
ਲਾਗੇ ਹੋ ਕੇ ਵੀਰ ਜੀ ਦਿਖਾ ਦਿਓ, ਥਣ ਬੜਾ ਲੰਮਾ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ। ਇਹਦਾ ਮੁੱਲ ਭਾਜੀ ਫਿਰ?
ਜੱਗੇ ਵੀਰ, ਜਿਹਦਾ ਸਾਂਭ ਦਾ ਮੁੱਲ ਲਾਈਏ ਤੇ ਘਰ ਵਾਲੇ ਆਂਦੇ ਵੀ 27 28,000 ਰੁਪਏ ਸਾਂਭ ਦੇ ਖਰਚਾ ਪੈ ਗਿਆ।
ਅੱਛਾ ਜੀ।
ਆਪਾਂ ਉਹਨੂੰ ਦੇ ਕੇ ਵੀ ਵਿਚਾਰਿਆਂ ਨੂੰ ਕੱਖ ਨਹੀਂ ਆਏ।
ਹਾਂਜੀ।
ਆਪਾਂ ਜੱਗੇ ਵੀਰ ਜਿਹੜੀ ਹਾਂ ਨਾ ਦੇਣੀ 40,000 ਦੀ ਦੇ ਦਈਏ।
40 ਦੀ?
ਹਾਂ।
ਹੋਰ ਕਰ ਦਈਏ।
ਪੂਰੇ ਦੋ ਛੱਡ ਦਿੰਦੇ ਹੋਰ।
38 ਦੀ?
ਹਾਂ।
ਹੋਰ ਵੇਖ ਲਓ, ਜੈਸ ਨੂੰ ਹੀ ਕਰ ਦਈਏ ਵੀ।
ਛੋੜ ਵਾਲਾ ਕੰਮ ਕਰ ਦਈਏ।
ਹਾਂਜੀ ਹਾਂਜੀ।
ਪੂਰੇ 35,000 ਦੀ ਹੋਊਗੀ ਜੱਗੇ ਵੀਰ, ਹਾਂ ਨਾ। ਪਰ ਇੰਨੇ ਦੀ ਕੋਈ ਦਿੰਦਾ ਨਹੀਂ ਆ।
ਠੀਕ ਹੈ, ਠੀਕ ਹੈ।
ਇਹ ਜੇ ਕੋਈ ਮਰਜੀ ਵੀਰ, ਕੋਈ ਬੱਚਾ ਪਵੇ, ਭੈਣ ਪਵੇ, ਆਹ ਵੇਖੋ, ਆਹ ਸੀਲੀਆਂ ਥੋੜਾ ਲੱਭਦੀਆਂ।
ਬਿਲਕੁਲ ਬਿਲਕੁਲ। ਲਓ ਜੀ। ਠੀਕ ਹੈ, ਠੀਕ ਹੈ। ਲਓ ਜੀ, ਆਹ ਸੀਲੀਆਂ ਸੂਲੀਆਂ ਲਓ ਐਨ ਇੱਕ ਨੰਬਰ ਆ ਗਈ ਆ।
ਹਾਂ, ਹਾਂਜੀ ਹਾਂਜੀ।
ਤੇ 35,000 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ, ਤੇ ਦੁੱਧ ਵੀ ਚਲੋ 11-12 ਲੀਟਰ ਕੱਢੀ ਜਾਊਗੀ ਪਹਿਲਾ, ਤੇ ਹੈ ਵੀ ਖੀਰੀ ਆ।
ਹਾਂ, ਭਰੀ ਜਾਣਾ, ਭਰੀ ਜਾਣਾ। ਅੱਗੋਂ ਨਾ ਪਤਾ ਨਹੀਂ ਜੱਗੇ ਵੀਰ ਵੱਧ ਵੀ ਕੱਢ ਸਕਦੀਆਂ, ਇਹ ਬਰੀਡ ਵਾਲੀ ਆ।
ਅੱਛਾ ਜੀ।
ਤੇ 11 12 ਕਿਲੋ ਦੀ ਆਪਾਂ ਔਸਤ ਲਾਤੀ ਆਪਾਂ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।